ਜੀ ਦੋਸਤੋ ਕੀ ਹਾਲ ਚਾਲ ਠੀਕ ਠਾਕ ਜੀ ਸਾਢੇ 5 ਵਜ ਚੁੱਕਿਆ ਤੇ ਕੱਲ ਦੇ ਸਾਡੇ 10 ਕਿਲੋਮੀਟਰ ਬਾਹਰ ਹੋ ਗਿਆ ਤੇ 10 10 ਤੋਂ 12 ਕਬੂਤਰ ਬਾਹਰ ਹੋ ਗਿਆ ਤੇ ਉਹਦੇ ਚੋਂ ਇੱਕ ਆ ਬੈਣ ਦੀ ਆ ਤੇ ਬਾਕੀ ਏਦਾਂ ਹੌਲੀ ਹੌਲੀ ਹੁਣ ਆਉਣਗੇ ਬੰਨੇ ਆ ਉਹਦੇ ਚੋਂ ਸਾਡੀ ਇੱਕ ਕਬੂਤਰੀ ਆ ਗਈ ਹੈ ਸਾਢੇ 5 ਹੋ ਗਏ ਆ ਤੇ ਆ ਆਪਾਂ ਕੱਢਦੇ ਆ ਜਿਹੜੇ ਆਪਾਂ ਕੱਟਕੋਟ ਕੇ ਰੱਖੇ ਕਬੂਤਰ ਆ ਹੌਲੀ ਜੀ ਤੇ ਓਮ ਭਾਜੀ ਦੇ ਆ ਕੱਢਣ ਬਾਹਰ ਇਹ ਦੇ ਪਟਾਈਓ ਕਬੂਤਰਾ ਆ ਬੈ ਗਈ ਆ ਗਈ ਆ ਦੇਰ ਤੋਂ ਕਬੂਤਰੇ ਆ ਗਈ ਇਹ ਆਏ ਆਏ ਆ ਜਰਾਬ ਵਾਲੀ ਆ ਗਈ ਮੇਰੇ ਖਿਆਲੋਂ ਭਾਜੀ ਆ ਗਈ ਜਰਾਬ ਵਾਲੀ ਜੋ ਉੱਤੇ ਬੈ ਫੇਲੋ ਜਿੱਦੀ ਦੇ ਓ ਜਰਾਬ ਵਾਲੀ ਆ ਗਈ ਕਬੂਤਰੀ ਤੇਰੀ ਉਮੀਦਾਂ ਨਹੀਂ ਉਹ ਆ ਗਈ ਏ ਜਰਾਬ ਵਾਲੀ ਆ ਗਈ ਏ ਬਾਕੀ ਯਾਰ ਇਹ ਕਬੂਤਰੀ ਜਰਾਬ ਵਾਲੀ ਆ ਗਈ ਬਾਸ਼ਾ ਵੇਰੀ ਮੀਤ ਵਾਕਈ ਵੀ ਆਉਂਦੇ ਤੁਹਾਨੂੰ ਦਿਖਾਉਣੇ ਆਣੇ ਵਾਰ-ਵਾਰ ਹੀ ਆ ਜਣੇ ਤੇਰੀ ਉਮੀਦ ਆ ਬੈਓ ਆ ਜੇ ਕਬੂਤਰ ਬੈ ਗਏ ਆਪਣੇ ਇੱਕ ਆ ਜੇ ਹੋਰ ਰਲ ਗਏ ਨਾਲ ਉੱਤੇ ਆਪਣੇ ਪੰਜ ਕਬੂਤਰ ਹੋ ਗਏ ਜੇ ਬਾਬਾ ਜੀ ਉਹ ਬੱਚੇ ਦਾ ਹੀ ਬੱਚਾ ਹੋਇ ਉਹ ਲੱਗਾ ਇਹ ਤਾਂ ਆ ਬੈ ਗਈ ਜੇ ਇੱਕ ਆਡੀ ਕਬੂਤਰੀ ਮਲਵੈਣ ਆ ਜੇ ਦੋ ਆ ਗਏ ਇੱਕ ਇੰਨਾ ਤੋਂ ਵੀ ਤਾਂ ਜੇ ਬਾਬਾ ਜੀ ਉਹ ਕੈਮਰੇ 'ਚ ਨਹੀਂ ਹੋਣਾ ਜਿਹੜਾ ਨੀਵਾ ਆਊਗਾ ਨਾ ਤੁਹਾਨੂੰ ਦਿਖਾਵਾਂਗੇ ਬਾਬਾ ਜੀ ਜਿੰਨੂੰ ਦਵਾਈ ਦੇਣੀ ਉਹਦੀ ਮੁਕਤੀ ਬਾਹਰ ਆ ਆ ਜੇ ਉਵੇਂ ਬਾਾਰੇ ਆ ਗਏ ਕਬੂਤਰ ਜਿੰਨੂ ਵਾਈ ਦੇ ਆ ਆ ਗਈ ਇੱਕ ਆਪਣੀ ਫੱਟੀ ਤੇ ਬੈ ਗਈ ਆ ਤੇ ਇੱਕ ਆ ਆ ਗਿਆ ਇਹ ਬੱਚਾ ਇੱਕ ਆ ਜੇ ਇੱਕ ਇਹਨਾਂ ਦੇ ਤਾਂ ਹੈ ਇੱਕ ਹੋਰ ਉਮ ਭਾਜੀ ਹੈਗਾ ਜੇ ਉੱਤੇ ਜੇ ਕਬੂਤਰ ਬੜਾ ਉੱਚਾ ਹੈ ਉਹ ਲੋ ਜੀ ਭਾਈ ਹੌਲੀ ਹੌਲੀ ਆਪਣੇ ਆਪਾ ਕਬੂਤਰ 5 ਵਜੇ ਤੇ ਬੈਠੇ ਆ ਵੇਟ ਕਰ ਰਹੇ ਨੇ ਸੀ ਤੇ ਆ ਆ ਗਈ ਜੇ ਹੁਣ ਆਪਾਂ ਲੈ ਇਹਨਾਂ ਨੂੰ ਪਾਣੀ ਨਹੀਂ ਦੇਣਾ ਲੈ ਕਿਉਂਕਿ ਉੱਡ ਕੇ ਆਏ ਆ ਪਾਣੀ ਟੱਕ ਦਿਓ ਭਾਜੀ ਤੇ ਉਹ ਨਾ ਬੱਸ ਵੇਟ ਕਰਨੇ ਆ ਸਾਡੇ ਕਬੂਤਰ ਕਿਧਰੋਂ ਕਿਧਰ ਆਵਾਜ਼ ਆਵੇ ਠੀਕ ਆ ਇੱਕ ਹਾਂ ਉੱਤੇ ਆ ਗਿਆ ਬੱਚਾ ਨੀਵੇਂ ਆ ਗਿਆ ਨੀਵੇਂ ਹੁੰਦੇ ਆ ਫੇਰ ਤੁਹਾਨੂੰ ਦਿਖਾਉਨੇ ਆ ਜੀ ਸਾਡੇ ਜਿਹੜੇ ਕਬੂਤਰ ਰਹਿ ਗਏ ਸੀ ਬਾਹਰ ਬੜਾ ਔਖਾ ਹੋ ਜਾਂਦਾ 10 ਤੋਂ 12 ਕਬੂਤਰ ਆਪਣੇ ਬਾਹਰ ਰਹਿ ਗਏ ਸੀ ਰਾਤੀ 6 ਵੇ ਉੱਡ ਗਏ ਰਾਤੀ ਜਿਦੋਂ ਥੱਲੇ ਹੁੰਦੇ ਮੜ ਜਾ ਤੁਹਾਨੂੰ ਫੇਰ ਚਾਣਨਾ ਪੋਣੇ ਆ ਬੰਦੇ ਆਪਾਂ ਦੋ ਹੋਰ ਕੋਠੇ ਸੱਦ ਲਏ ਆ ਆ ਗਏ ਵੀਰੋ ਨੇ ਸਾਜ ਸਾਹ ਯਾਰਾ ਰਾਤੀ ਪੈਂ ਜੁਨੀਂਦ ਨਹੀਂ ਆਈ ਕਬੂਤਰ ਹੁਣ ਇਕੱਠੇ ਹੋ ਗਏ ਸੁਖਣਾ ਉਤੇ ਪੰਜ ਛੇ ਇਕੱਠੇ ਹੋ ਗਏ ਆਪਣੇ ਆਹ ਵਖੋ ਭਾਜੀ ਉੱਚੇ ਵੜੇ ਆ ਤੁਹਾਨੂੰ ਹੁਣ ਏਦਾਂ ਦਿਖਾ ਨਹੀਂ ਸਕਦੇ ਕਬੂਤਰ ਹੌਲੀ ਹੌਲੀ ਲੱਗ ਲੱਗੇ ਜਿੱਥੇ ਬੈਠੇ ਉੱਡ ਕੇ ਆਂਦੇ ਆ ਆ ਆ ਗਈ ਇੱਕ ਆਪਣੀ ਚੀਨਾ ਕਬੂਤਰ ਆ ਗਏ ਆ ਬੰਦਾ ਫੇਤਾ ਜੀ ਆ ਆ ਗਿਆ ਜੀ ਆ ਆ ਗਿਆ ਜੀ ਜੀ ਆ ਕਬੂਤਰ ਆ ਗਿਆ ਜੀ ਹੁਣ ਦੋ ਦੋ ਕੁੱਤੇ ਚਾਰ ਕਬੂਤਰ ਆਪਣੇ ਹੋ ਰਹਿ ਗਏ ਆ ਤੇ ਆ ਵੀਰ ਉਹਨਾਂ ਦੇ ਸਾਹ ਚ ਸਾਹ ਆਇਆ ਨਹੀਂ ਤੇ ਇਹਦੇ ਰਾਤੀ ਕਿ 12 12 ਵਜੇ ਫੋਨ ਕਰਕੇ ਠੋਂਦੇ ਸੀ ਕਿ ਸਵੇਰੇ ਬਾਬਾ ਜੀ 5 ਵਜੇ ਉੱਠਜੋ ਆ ਵੀਰ ਤਾਂ ਮੈਨੂੰ 5 ਵਜੇ ਸਵੇਰੇ ਫੋਨ ਆ ਗਿਆ ਕਿ ਵੀਰ ਉੱਠ ਕੇ ਤੇ ਆਇਆ ਇਹਨੂੰ ਤੇ ਵੇਖੀਏ ਕਬੂਤਰ ਕਿੱਥੇ ਕਿੱਥੇ ਆ ਚਾਰ ਰਹਿ ਗਏ ਇੱਕ ਕਾਂਦਰੀ ਇੱਕ ਚੀਨੀ ਹਾਂਜੀ ਭਾਜੀ ਅਪਡੇਟ ਤੁਹਾਨੂੰ ਦੇ ਦਈਏ ਕਬੂਤਰ ਆਪਣੇ ਸਾਰੇ ਹੀ ਆ ਗਏ ਤਕਰੀਬਨ ਦੋ ਦੋ ਚਾਰ ਇੱਕ ਉਹ ਏ ਠੀਕ ਆ ਆ ਹੁਣ ਮਾਕੇ ਦੇ ਵੀਰੋ ਨਾਲ ਦੇ ਸਾਹ ਚ ਸਾਹ ਆਇਆ ਇਹਦੇ ਓਹ ਚਾਦਰੋ ਆਪਣੀ ਆ ਗਈ ਬਣ ਕੇ ਬਸ ਆ ਬੋਦ ਦਾ ਅੱਜ ਪੱਲਾ ਫੇਰਨਾ ਹੈ ਕਬੂਤਰਾਂ ਨੂੰ ਪਰ ਆ ਗਏ ਭਾਈ ਰਲਗੇ ਜੇ ਕਬੂਤਰ ਆਪਣੇ ਆ ਗਏ ਰਲਗੇ ਜੇ ਭਾਈ ਰਾਤ ਬਾਹਰ ਹੈ ਗਈ ਜਾਨਵਰ ਤੇ ਦੋ ਆਪਣੇ ਯਾਰ ਇੱਥੇ ਡਿੱਗੇ ਹਲੇ ਫੇਰ ਉੱਡੇ ਸੀ ਇੱਕ ਪਰੇ ਨੂੰ ਚਲ ਗਿਆ ਕੋਈ ਨਹੀਂ ਉਹ ਵੀ ਤੁਹਾਨੂੰ ਦਿਖਾਵਾਂਗੇ ਰਾਤੀ ਸ਼ਾਮ ਤੇ ਚੈੱਕ ਕਰੋ ਆਹ ਇਹ ਡੇ ਰਾਤ ਦੇ ਵਸ ਆ ਗਏ ਸਾਰੇ ਉਸ ਆਲੜੀ ਦਾ ਪੈਸਾ ਨਹੀਂ ਢਾਦੇ ਤੁਸੀਂ ਜੇ ਆਪਾਂ ਫੇਰ ਢਾਦੇ ਬਲਾ ਗਿਆ ਤਾਂ ਫੇਰ ਕੋ ਉੱਤੇ ਭਾਜੀ ਦਿਖਣ ਰਿਹਾ ਦਿਖਾਓ ਕਈ ਹਨ ਕਬੂਤਰ ਦਿਖਾ ਰਿਹਾ ਛਾਂ ਕਰਤੀ ਪੂਰੀ ਉੱਤੇ ਚੈੱਕ ਕਰੋ ਤੁਸੀਂ ਸੂਰਜ ਲੋ ਗਿਆ ਸ਼ਕਰ ਬੋੜਿਆ ਓਕੇ ਓਕੇ ਐ ਇੱਕ ਓਕੇ ਵੀ ਇਧਰੇ ਅਭੀ ਕੰਮ ਕਰਤਾ ਸ਼ੁਰੂ ਅਜਿਨੇ ਗੋਗੂ ਨੇ ਪਿਆਇਨੋ ਅਜਿਨੇ ਗੋਗੂ ਨੇ ਪਿਆਇਨੋ ਅਭੀ ਕੰਮ ਸ਼ੁਰੂ ਕਰਤਾ ਜੇ ਭਈਆ ਕਿ ਰੂੜੀ ਚੁੱਕਣ ਲੱਗੇ 3D ਚੁੱਕ ਲੈ ਲੈ ਤੇਰੀਆਂ ਮਿਰਚਾਂ ਲੁ ਹਾਂਜੀ ਹਾਂਜੀ ਦੋਸਤੋ ਤਿਆਰੀ ਛੁੱਡੇ ਰੀ ਤਿਆਰੀ ਹੋ ਨਾ ਛੁੱਡਾ ਉੱਡ ਗਿਆ ਸੀ ਨੇਰੀ ਜੁੱਡ ਗਿਆ ਸੀ ਈ ਨਾ ਉੱਡ ਗਈ ਸੀ ਅੱਛਾ ਅੱਛਾ ਫੇਰ ਹੋਣਾ ਪਾ ਦੇ ਆ ਪੱਕਾ ਕੰਮ ਕਰਨਾ ਜੈਂਟਰ ਪਾ ਦੇਣਾ ਬਸ ਉਹ ਇਹ ਅਗਲੇ ਬਲੌਗ ਜੀ ਤੁਹਾਨੂੰ ਆਪਾਂ ਜਾਲ ਵੀ ਪਾਣਾ ਕਬੂਤਰਾਂ ਦਾ ਉੱਤੇ ਜਾਫਰਾ ਬਣਾ ਦੇਣਾ ਵਧੀਆ ਸਾਰੇ ਸੇਵਨ ਨੂੰ ਭੋਂਦੇ ਆ ਦਿਖਾਓ ਵੀਰ ਜੀ ਇਹਦੇ ਸੇਵਾ ਲੱਗੇ ਇਹ ਹੋਮ ਭਾਈ ਇਹ ਅਮਰਦ ਭਾਈ ਇਹ ਡੋਨ ਵੀਰ ਔਰ ਬਾਈ ਖਿੱਚ ਦੋ ਤਿਆਰੀ ਫਿਰ ਖਿੱਚਦੀ ਖਿੱਚਦੀ ਬਾਈ ਦੀ ਤਿਆਰੀ ਆ ਤਿਆਰੀ ਹੈ ਬਾਈ ਆਪਣੀ ਬਾਈ ਤਿਆਰੀ ਹੈ ਨਾਲੇ ਸ਼ਿੱਲ ਦੇ ਡੋਨੇ ਕਬੂਤਰ ਠੀਕ ਹੈ ਠੀਕ ਹੈ ਬਾਈ ਆ ਉਹ ਕਬੂਤਰ ਦਿਖਾਓ ਜਿਨ੍ਹਾਂ ਨੇ ਆਪਣੀ ਬਾਈ ਦਿਖਾਓ ਖੁਦਾਨਾ ਦਾ ਫੇਰਾ ਛਤਰੀ ਦਿਖਾ ਰਹੀ ਹੈ ਉਹਨਾਂ ਦੀ ਉਹ ਛਤਰੀ ਸਾਹਮਣਿਆਂ ਦੀ ਸ਼ਿੱਲ ਦੇ ਨਾਲ ਉੱਦਨੇ ਆ 25 ਜੂਨ ਨੂੰ 25 ਜੂਨ ਕਿ ਮੈਂ ਇਹਨੂੰ ਜੂਨ ਨੂੰ ਆ ਮਈ ਨੂੰ ਜੂਨ ਨੂੰ 25 ਮਈ ਨੂੰ ಪ್ ಮೈ ತಾರಿ ಚಲನ ಬಂದ